ਦੋ ਧਿਰਾਂ ਦਰਮਿਆਨ ਪੁਰਾਣੀ ਰੰਜਿਸ਼ ਨੂੰ ਲੈ ਕੇ ਕਪੂਰਥਲਾ ਦੇ ਪਿੰਡ ਕਿਸਾਨ ਸਿੰਘ ਵਾਲਾ ਵਿਖੇ ਅੱਠ ਤੋਂ ਦਸ ਘਰਾਂ ਦੀ ਭੰਨ-ਤੋੜ ਕੀਤੀ ਗਈ, ਜਿਸ ਦੇ ਵਿੱਚ ਦੋ ਧਿਰਾਂ ਨੇ ਆਪਣੇ ਆਪ ਨੂੰ ਬੇਕਸੂਰ ਦੱਸਿਆ ਗਿਆ ਤੇ ਇੱਕ ਧਿਰ ਨੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਦਾ ਕਹਿਣਾ ਸੀ ਕਿ ਰਿਸ਼ਤੇਦਾਰ ਦੇ ਵਿੱਚ ਨੌਜਵਾਨ ਪਿੰਡ ਦੀ ਕੁੜੀ ਨਾਲ ਛੇ*ੜਛਾ.ੜ ਕਰਦਾ ਸੀ, ਸਾਡੇ ਵੱਲੋਂ ਝਿੜਕਣ ਦੇ ਉੱਪਰ ਉਹ ਬਾਹਰੋਂ ਨੌਜਵਾਨ ਵਿਅਕਤੀਆਂ ਨੂੰ ਬੁਲਾ ਕੇ ਸਾਡੇ ਘਰ ਦੀ ਭੰਨ-ਤੋੜ ਕਰਦਾ ਸੀ।
ਬੇਟੇ, ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਆ?
ਮੇਰਾ ਸਾਡਾ ਨਾਮ ਹਰਪ੍ਰੀਤ ਕੌਰ ਹੈ, ਸਾਡਾ ਪਿੰਡ ਕਿਸ਼ਨ ਸਿੰਘ ਵਾਲਾ।
ਜਿਹੜਾ ਤੁਹਾਡੇ ਸਮਾਨ ਦੀ ਭੰਨ ਤੋੜ ਕੀਤੀ ਹੈ, ਕਦੋਂ ਕੀਤੀ ਹੈ?
ਇਹਨਾਂ ਨੇ ਸਵੇਰੇ ਅਸੀਂ ਸਾਢੇ ਤਿੰਨ ਵਜੇ।
ਇਹ ਜੀ ਸੁਬਾਹ ਸਾਢੇ ਚਾਰ ਵਜੇ ਆਏ। ਅਸੀਂ, ਮੈਂ, ਮੇਰੀ ਮੰਮੀ ਤੇ ਮੇਰੀ ਭੈਣ, ਅਸੀਂ ਸੁੱਤੇ ਪਏ ਸੀਗੇ ਤੇ ਉਹ ਆ ਗਏ ਆ। ਅਸੀਂ ਇੱਧਰੋਂ ਦੀ ਕੋਠੇ ਥਾਣੀ ਭੱਜ ਗਏ। ਸਾਡੀ ਮੰਮਾ ਨੂੰ ਉਹਨਾਂ ਨੇ ਫੜ ਲਿਆ, ਉਹਨਾਂ ਦੇ ਸੱਟਾਂ ਲੱਗੀਆਂ ਵਾ। ਅਸੀਂ ਦੋਨੇ ਭੈਣਾਂ ਹੁਣ ਇੱਥੇ, ਵੀਰ ਸਾਡਾ ਸਾਡੇ ਨਾਲ ਨਹੀਂ ਰਹਿੰਦਾ। ਸਾਡਾ ਸਾਰਾ ਕੁਝ ਤੋੜ ਗਏ, ਸਾਡਾ ਮੈਂ ਸਾਡੇ ਸਿਰ ਤੇ ਨਹੀਂ ਹੈਗਾ। ਅਸੀਂ ਆਪ ਹੀ ਕਮਾਉਂਦੇ।
ਫੇਰ ਸਾਡਾ
ਮੇਰੀ ਭੈਣ ਟਿਊਸ਼ਨ।
ਤੇ ਤੇਰੇ ਡੈਡੀ ਕਿੱਥੇ ਆ?
ਮੇਰੇ ਡੈਡੀ ਜੀ ਦੀ ਡੈਥ ਹੋ ਗਈ ਦੋ ਸਾਲ ਪਹਿਲਾਂ। ਅਸੀਂ, ਮੇਰੀ ਭੈਣ ਟਿਊਸ਼ਨ ਪੜ੍ਹਾਉਂਦੀ।
ਤੇ ਜੇ ਜਿਨ੍ਹਾਂ ਨੇ ਜ- ਤ- ਤੁਹਾਡੇ ਘਰ ਦੀ ਤੋੜ ਭੰਨ ਕੀਤੀ ਆ, ਤੁਸੀਂ ਉਹਨਾਂ ਨੂੰ ਪਛਾਣਦੇ ਆ?
ਹਾਂਜੀ ਹਾਂਜੀ ਨਹੀਂ ਪਛਾਣਦੇ ਸਾਰੇ।
ਹਾਂਜੀ ਹਾਂਜੀ, ਪਛਾਣਦੇ ਹਾਂ ਅਸੀਂ।
ਮੈਂ ਤੁਹਾਡੇ ਨਾਲ ਗੱਲ ਹਾਂ। ਇਹ ਕਿੰਨੇ ਜਾਣੇ ਸੀਗੇ?
ਘੱਟ ਤੋਂ ਘੱਟ ਚਾਲੀ ਪੰਜਾਹ ਜਾਣੇ ਸੀਗੇ, ਸੌ ਹੀ ਹੋਣਾ।
ਸੌ ਹੀ ਹੋਣਾ।
ਤੁਹਾਡੇ ਘਰ ਨੂੰ ਕ- ਉਹਨਾਂ ਨੇ ਟਾਰਗੇਟ ਕਿਉਂ ਕੀਤਾ?
ਪਤਾ ਨਹੀਂ ਜੀ।
ਸਾਡਾ ਭਰਾ ਜੀ, ਸਿੱਧੀ ਗੱਲ।
ਹਾਂ।
ਸਾਡਾ ਬ੍ਰਦਰ ਜੀ, ਇਹ ਉਹ ਇੱਕ ਲੜਾਈ ਹੋਈ ਸੀ ਕਿਸੇ ਕੁੜੀਆਂ ਤੋਂ।
ਅੱਛਾ।
ਹਾਂਜੀ।
ਉਸ ਦਿਨ ਉਹ ਨਹੀਂ ਸੀਗਾ, ਪਰ ਅਸੀਂ ਉਹ ਸਾਡੇ ਨਾਲ ਨਹੀਂ ਸਹੀ ਰਹਿੰਦਾ ਸੀ, ਉਹਨੂੰ ਬੇਦਖਲ ਕੀਤਾ ਹੋਇਆ ਵਾ।
ਬੇਦਖਲ ਕੀਤਾ ਹੋਇਆ, ਸਾਡੇ ਕੋਲ ਸਾਰੀ ਹੈਗੀ ਆ।
ਸਾਡੇ ਕੋਲ ਸਾਰੇ ਡਾਕੂਮੈਂਟ ਹੈਗੇ, ਉਹਨੂੰ ਬੇਦਖਲ ਕੀਤਾ, ਉਹ ਸਾਡੇ ਨਾਲ ਨਹੀਂ ਰਹਿੰਦਾ। ਉਹਦੇ ਨਾਲ ਦੁਸ਼ਮਣੀ ਦੀ ਵਜ੍ਹਾ ਨਾਲ ਉਹਨਾਂ ਨੇ ਸਾਨੂੰ ਟਾਰਗੇਟ ਕੀਤਾ। ਸਾਡਾ ਪਿਤਾ ਸਿਰ ਤੇ ਨਹੀਂ ਹੈਗਾ। ਸਾਡੀ ਸਾਡੀ ਮਾਂ ਨੂੰ ਉਹਨਾਂ ਨੇ ਫੜ ਲਿਆ, ਉਹਨਾਂ ਦੀ ਬਹੁਤ ਸੱਟਾਂ ਲੱਗੀਆਂ।
ਮਾਤਾ ਮਾਤਾ ਤੁਹਾਡੀ ਕਿੱਥੇ ਆ?
ਮਾਤਾ ਮੈਨੂੰ ਨਹੀਂ।
ਉਹਨੂੰ ਪਤਾ ਨਹੀਂ ਉਹਨਾਂ ਨੂੰ ਲੈ ਗਏ ਆ ਕਿ ਹਸਪੀਟਲ।
ਫਿਰ ਤੁਸੀਂ ਇਹ ਜਿਹੜਾ ਮਾਮਲਾ ਪੰਚਾਇਤ ਦੇ ਧਿਆਨ ਚ ਲਿਆਂਦਾ?
ਨਹੀਂ ਜੀ, ਸਾਡੇ ਪਿੰਡ ਦਾ ਸਰਪੰਚ ਸਾਡੀ ਸੁਣਦਾ ਨਹੀਂ। ਜਿਹੜੀ ਪ- ਹਾਂਜੀ।
ਪੁਲਿਸ ਨੂੰ ਸੂਚਨਾ ਦਿੱਤੀ ਆ? ਪੁਲਿਸ ਆਈ ਮੌਕਾ ਦੇਖਣ?
ਨਹੀਂ ਜੀ, ਕੋਈ ਸਾਡੇ ਪੁਲਿਸ ਵਾਲਾ ਨਹੀਂ ਆਇਆ ਜੀ।
ਨਹੀਂ ਨਹੀਂ, ਸਵੇਰ ਦੀ
ਅਸੀਂ ਉਹਨੂੰ ਇਸ- ਰਾਜਵਿੰਦਰ ਸਿੰਘ ਸਰਪੰਚ ਆ ਜੀ, ਉਹ ਉਹਨਾਂ ਦੀ ਪੂਰੀ ਮਦਦ ਕਰਦੇ ਆ ਤੇ ਪੁਲਿਸ ਉਹਨਾਂ ਨੂੰ ਕਹਿ ਕੇ ਜਾਂਦੀ, ਇਹਨਾਂ ਦੀ ਜਿੱਦਾਂ ਮਰਜ਼ੀ ਤੋੜ ਭੰਨ ਕਰੋ, ਅਸੀਂ ਤੁਹਾਡੇ ਨਾਲ ਆ।
ਵੱਢੋ।
ਇਹਨਾਂ ਨੂੰ ਮੁੰਡਿਆਂ ਨੂੰ ਵੱਢ ਦਿਓ, ਇਹਨਾਂ ਦੀਆਂ ਬੁੜੀਆਂ ਨੂੰ ਵੱਢ ਦਿਓ, ਅਸੀਂ ਤੁਹਾਡੇ ਨਾਲ ਆ।
ਜਿਨ੍ਹਾਂ ਨੇ ਜਿਨ੍ਹਾਂ ਨੇ ਤੁਹਾਡੇ ਸਮਾਨ ਦੀ ਭੰਨ ਤੋੜ ਕੀਤੀ ਆ, ਉਹ ਸਰਪੰਚ ਉਹਨਾਂ ਨੂੰ ਸ਼ਾਇਦ ਦਿੰਦਾ ਤੁਹਾਡੇ ਮੁਤਾਬਕ?
ਹਾਂਜੀ ਹਾਂਜੀ ਜੀ, ਉਹ ਪੂਰੀ ਉਧਰ ਮਦਦ ਕਰਦੇ ਆ। ਸਾਡੇ ਉਹ ਆਪੋਜ਼ਿਟ ਪਾਰਟੀ ਜੀ, ਇਸ ਕਰਕੇ ਉਹ ਸਾਡੀ ਮਦਦ ਨਹੀਂ ਕਰਦੇ ਹੈਗੇ। ਅਸੀਂ ਬਹੁਤ ਉਹਨਾਂ ਨੂੰ ਕਿਹਾ ਵੀ ਸਾਨੂੰ ਬਚਾ ਲਓ, ਸਾਡੇ ਮੁੰਡੇ ਨਾਲ ਸਾਡਾ ਕੋਈ ਲਿੰਕ ਨਹੀਂ ਹੈ, ਪਰ ਸਾਡੀ ਉਹ ਗੱਲ ਨਹੀਂ ਸੁਣਦੇ ਜੀ। ਪੁਲਿਸ ਵਾਲੇ ਵੀ ਉਹਨਾਂ ਦੀ ਮਦਦ ਹੀ ਕਰਦੇ ਆ।
ਕੀ ਮੰਗ ਕਰਦੇ ਹੋ ਤੁਸੀਂ?
ਪੁਲਿਸ ਉਹ ਉਹਨਾਂ ਨੇ ਇਹ ਸਾਡੀ ਹੈਲਪ ਕੀਤੀ ਜਾਵੇ।
ਸਾਡੀ ਵੱਧ ਤੋਂ ਵੱਧ ਹੈਲਪ ਕੀਤੀ।
ਰਾਤੀ ਜਦੋਂ ਆਏ, ਸਾਨੂੰ ਕਹਿੰਦੇ ਸੀ ਅਸੀਂ ਬੁੜੀਆਂ ਬੜੀਆਂ ਨਹੀਂ ਦੇਖਣੀਆਂ, ਅਸੀਂ ਇਹਨਾਂ ਨੂੰ ਵੱਢ ਸੁੱਟਣਾ। ਅਸੀਂ ਤਿੰਨੇ ਮਾਵਾਂ ਧੀਆਂ ਕੋਠੇ ਤਾਂ ਨਹੀਂ ਭੱਜੀਆਂ, ਸਾਡੀ ਮਾਤਾ ਨੂੰ ਫੜ ਲਿਆ, ਉਹਨਾਂ ਦੇ ਸੱਟਾਂ ਲੱਗੀਆਂ ਵਾ।
ਕੀ ਕੀ ਤੁਹਾਡਾ ਘਰ ਦਾ ਨੁਕਸਾਨ ਹੋਇਆ?
ਮਾਂ ਸਾਡੇ ਸਾਰਾ ਕੁਝ ਤੋੜ ਕੇ, ਕੋਈ ਪੱਖਾ ਨਹੀਂ ਛੱਡਿਆ। ਸਾਡੇ ਸਿਲੰਡਰ ਲੈ ਕੇ ਚਲ ਗਏ, ਸਾਡੇ ਸਾਰੇ ਪੈਸੇ ਲੈ ਕੇ ਚਲ ਗਏ ਘਰੋਂ, ਸਾਡੇ ਕੂਲਰ, ਸਾਡੇ ਪੱਖੇ, ਸਾਡੇ ਬੈੱਡ ਵੀ ਨਹੀਂ ਛੱਡੇ, ਸਾਡੀ ਫਰਿੱਜ ਉਹ ਧੂ ਧੂ ਕੇ ਜੀ ਉਹ ਮੋੜਾਂ ਤੇ ਖੜੇ ਕਰ ਗਏ ਸਾਡੇ ਸਮਾਨਾਂ ਨੂੰ।
ਉਹ ਉਹ ਜਿਹੜਾ ਸਮਾਨ, ਉਹ ਫਰਿੱਜ ਪਈ ਤੁਹਾਡੀ ਆ?
ਹਾਂਜੀ ਜੀ, ਸਾਡੀ ਇਹ ਵਾਸ਼ਿੰਗ ਮਸ਼ੀਨ, ਸਾਡੇ ਦੋ ਬੈੱਡ, ਸਾਡੇ ਪੱਖੇ, ਸਾਡੇ ਮੰਜੇ, ਹਾਂਜੀ ਜੀ, ਸਾਰਾ ਕੁਝ ਹੀ ਤੋੜ ਗਏ ਆ ਜੀ।
ਅੱਛਾ, ਨਿਗਾਹ ਇੱਧਰ। ਹੂੰ।
ਉਹ ਸਾਡੀ ਨਹੀਂ ਮੰਨੀ ਜੀ। ਸਾਡੇ ਪਿੰਡ ਦਾ ਸਰਪੰਚ ਸਾਡੀ ਕੋਈ ਸੁਣਵਾਈ ਨਹੀਂ ਕਰਦਾ, ਕੋਈ ਪੁਲਿਸ ਸਾਡੀ ਸੁਣਵਾਈ ਨਹੀਂ ਕਰਦੀ। ਸਾਡਾ ਪਿਤਾ ਸਾਡੇ ਸਿਰ ਤੇ ਨਹੀਂ ਹੈਗਾ। ਲੋਕ ਲੋਕ ਉਹ ਸ਼ਰੇਆਮ ਉੱਧਰ ਜਾਂਦਾ ਆ ਤੇ ਖੜ ਕੇ ਲੜਾਈਆਂ ਕਰਾਉਂਦਾ ਆ, ਕਹਿ ਦਿੰਦਾ ਕਿ ਤੁਸੀਂ ਲੜੋ, ਮੈਂ ਤੁਹਾਡੇ ਨਾਲ ਆ ਜੀ। ਸਾਡੀ ਕੋਈ ਸੁਣਵਾਈ ਨਹੀਂ ਕਰਦਾ ਜੀ। ਅਸੀਂ ਤਿੰਨੇ ਮਾਵਾਂ ਧੀਆਂ ਰਹਿੰਦੇ ਹਾਂ, ਆਪਣਾ ਹੀ ਘਰ ਦਾ ਰੁਜ਼ਗਾਰ ਚਲਾਈਦਾ ਆ ਜੀ। ਸਾਡੇ ਡਾਕੂਮੈਂਟ, ਮੇਰੀ ਭੈਣ ਦੇ ਸਾਰੇ ਪਾਸਪੋਰਟ, ਸਾਰਾ ਕੁਝ ਸਾੜ ਗਏ। ਮੈਂ ਜੀ ਕਾਲਜ ਪੜ੍ਹਦੀ, ਮੇਰੇ ਸਾਰੇ ਡਾਕੂਮੈਂਟ ਸਾੜ ਗਏ, ਸਾਡੀਆਂ ਕਾਪੀਆਂ, ਬੈਂਕ ਕਾਪੀਆਂ ਪਾੜ ਗਏ ਆ, ਸਾਡੇ ਕੱਪੜੇ, ਕੁਝ ਨਹੀਂ ਜੀ ਸਾਡਾ ਛੱਡ ਕੇ ਗਏ ਆ। ਸਾਡਾ ਸਾਰਾ ਕੁਝ ਛੱਡ ਗਿਆ। ਮੇਰੇ ਓਰੀਜਨਲ ਡਾਕੂਮੈਂਟ ਵੀ ਪਾੜ ਕੇ ਚਲ ਗਏ ਆ ਜੀ। ਸਾਡੇ ਤੋਂ ਹੁਣ ਕੋਈ ਡਾਕੂਮੈਂਟ ਵੀ ਨਹੀਂ ਹੈਗਾ। ਆਹ ਦੇਖੋ ਜੀ, ਆਹ ਦੇਖੋ ਜੀ, ਮੇਰਾ ਰੈਜ਼ੀਡੈਂਟ ਸਰਟੀਫਿਕੇਟ ਵੀ ਪਾੜ ਕੇ ਚਲੇ ਗਏ ਜੀ। ਮੇਰੇ ਕਾਲਜ ਵਾਲਿਆਂ ਨੇ ਮੰਗਿਆ, ਮੈਂ ਕਰਵਾ ਕੇ ਰੱਖਿਆ, ਮੇਰੇ ਸਰਟੀਫਿਕੇਟ ਸਾਰੇ ਸਾੜ ਗਏ ਜੀ। ਮੇਰੇ ਇਨਕਮ ਦੇ, ਮੇਰੇ ਆਧਾਰ ਕਾਰਡ, ਮੇਰੇ ਓਰੀਜਨਲ ਸਰਟੀਫਿਕੇਟ, ਸਾਰਾ ਕੁਝ ਹੀ ਸਾੜ ਕੇ ਉਹ ਪਾੜ ਕੇ ਚਲੇ ਗਏ ਆ। ਸਾਡੇ ਕੋਲ ਹੁਣ ਕੁਝ ਨਹੀਂ ਰਹਿ ਗਿਆ। ਸਾਡਾ ਸਾਰਾ ਘਰ ਤੋੜਤਾ। ਸਾਡੇ ਸਾਡੀ ਇੰਨੀ ਇਨਕਮ ਨਹੀਂ ਹੈਗੀ, ਅਸੀਂ ਆਪਣਾ ਸਾਰਾ ਸਮਾਨ ਦੁਬਾਰਾ ਬਣਾ ਸਕੇ। ਮੇਰਾ ਭਰਾ ਸਾਡੇ ਨਾਲ ਨਹੀਂ ਰਹਿੰਦਾ, ਸਾਡਾ ਪਿਤਾ ਸਾਡੇ ਸਿਰ ਤੇ ਨਹੀਂ ਹੈਗਾ ਜੀ। ਅਸੀਂ ਬੜੇ ਦੁੱਖਾਂ 'ਚ ਰਹਿੰਦੇ। ਸਾਡੇ ਡਾਕੂਮੈਂਟ ਸਾਰੇ ਸਾੜ ਕੇ ਚਲ ਗਏ। ਸਾਡੀ ਮਦਰ ਇਸ ਵਕਤ ਜ਼ਖਮੀ ਆ ਜੀ, ਉਹਨਾਂ ਨੂੰ ਪਤਾ ਨਹੀਂ ਕਿਹੜੇ ਹਸਪੀਟਲ ਲੈ ਕੇ ਗਏ ਜੀ। ਅਸੀਂ ਦੋਨੇ ਹੀ ਭੈਣਾਂ ਪਿੰਡ 'ਚ ਆ। ਕਦੀ ਕੋਈ ਆ ਕੇ ਕਹਿ ਦਿੰਦਾ ਉੱਧਰ, ਅਸੀਂ ਲੁਕੇ ਪਏ ਸਵੇਰ ਦੇ।
ਅਸੀਂ ਲੁਕੇ ਪਏ ਸਵੇਰ ਦੇ,
ਉਹ ਕਹਿੰਦੇ ਅਸੀਂ ਇਹਨਾਂ ਦੀਆਂ ਕੁੜੀਆਂ ਨਹੀਂ ਛੱਡਣੀਆਂ, ਅਸੀਂ ਉਹਨਾਂ ਨੂੰ ਤੂੰ ਤੂੰ ਮਾਰਨਾ।
ਚੱਕ ਲੈਣੀ।
ਕਹਿੰਦੇ ਸਾਡੇ ਕੋਲ ਚੱਲ ਜਾਓ, ਅਸੀਂ ਸਾਡੇ ਗਾਟੇ ਲਾਹ ਦੇਣੇ। ਉਹਨਾਂ ਦੇ ਮੁੰਡੇ ਕਹਿੰਦੇ ਅਸੀਂ ਸਾਡੇ ਗਾਟੇ ਲਾਹ ਦੇਣੇ ਜੀ। ਸਾਡੇ ਘਰ ਦੀ ਕੋਈ ਚੈਨ ਨਹੀਂ ਛੱਡੀ।
ਬੇਟੇ, ਕੀ ਨਾਮ ਤੁਹਾਡਾ?
ਮੇਰਾ ਨਾਮ ਨਵਦੀਪ ਕੌਰ ਆ ਜੀ।
ਇਹ ਤੁਹਾਡਾ ਘਰ ਹੈ ਜਿੱਥੇ ਤੋੜ ਭੰਨ?
ਹਾਂਜੀ, ਇਹ ਸਾਡਾ ਘਰ ਹੈ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਜੀ ਸਾਢੇ ਤਿੰਨ ਚਾਰ ਵਜੇ ਦੀ ਘਟਨਾ। ਅਸੀਂ ਇੱਥੇ ਸੁੱਤੇ ਪਏ ਸੀ ਸਾਰੇ, ਸਾਡਾ ਗੇਟ ਭੰਨਣ ਲੱਗੇ, ਫਿਰ ਅਸੀਂ ਕੋਠੋ ਕੋਠੀ ਹੋਏ ਆ। ਉਹਨਾਂ ਨੇ ਸਾਡੀ ਮਾਤਾ ਨੂੰ ਫੜ ਲਿਆ ਵਾ। ਸਾਡੀ ਹਿੰਮਤ ਨਹੀਂ, ਉਹਨਾਂ ਕੋਲ ਵੱਡੀਆਂ ਵੱਡੀਆਂ ਦਾਤਰ, ਕਿਰਪਾਨਾਂ, ਕੁੜੀਆਂ ਨੇ ਏਦਾਂ ਦਮਾਸੇ ਬੰਨੇ ਹੋਏ ਸੀਗੇ, ਕੁੜੀਆਂ ਤੋਂ ਦਾਤਰ ਵੱਡੇ ਵੱਡੇ ਸੀ। ਸਾਡੀ ਹਿੰਮਤ ਨਹੀਂ ਹੋਈ, ਉਹ ਕਹਿੰਦੇ ਜੇ ਕੁੜੀਆਂ ਹੀ ਅਸੀਂ ਚੱਕ ਕੇ ਲੈ ਜਾਣੀਆਂ ਵਾ। ਸਾਡੇ ਘਰ ਸਾਡਾ ਪਿਤਾ ਸਿਰ ਤੇ ਨਹੀਂ ਹੈਗਾ। ਅਸੀਂ ਆਪਣੇ ਵੀਰ ਨੂੰ ਬੇਦਖਲ ਕੀਤਾ ਹੋਇਆ, ਸਾਨੂੰ ਉਹਨੂੰ ਸਾਲ ਹੀ ਹੋ ਗਿਆ ਬੇਦਖਲ ਕੀਤੇ ਨੂੰ। ਸਾਡੇ ਕੋਲ ਪ੍ਰੂਫ ਸਾਰੇ। ਸਾਡਾ ਸਰਪੰਚ ਸਾਡੀ ਮਦਦ ਨਹੀਂ ਕਰਦਾ। ਪੁਲਿਸ ਨੂੰ ਹੀ ਸਵੇਰ ਦੀ ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ, ਪੁਲਿਸ ਨਹੀਂ ਆਈ ਸਾਡੇ।
ਇਹ ਇਹ ਜਦੋਂ ਇਹ ਘਟਨਾ ਵਾਪਰੀ ਆ, ਕਿੰਨੇ ਕੁ ਵਜੇ ਦੀ ਇਹ ਘ- ਹੈਗੀ ਆ ਟਾਈਮ?
ਹਾਂਜੀ, ਇਹ ਸਾਢੇ ਚਾਰ ਵਜੇ ਜੀ।
ਤੇ ਤੁਸੀਂ ਫਿਰ ਤੁਰੰਤ ਪੁਲਿਸ ਨੂੰ ਅਹ, ਸੂਚਨਾ ਦਿੱਤੀ?
ਹਾਂਜੀ, ਅਸੀਂ ਅਸੀਂ ਡਰ ਦੇ ਮਾਰੇ ਪਹਿਲਾਂ ਤਾਂ ਸਾਰੇ ਭੱਜੇ ਆ, ਭੱਜਦੇ ਭੱਜਦੇ ਸਾਨੂੰ ਸੱਤ ਸੱਤ ਵੱਜ ਗਏ।
ਪੁਲੀ- ਪੁਲਿਸ ਪੁਲੀ- ਪੁਲਿਸ ਮੌਕੇ ਤੇ ਆ ਗਈ ਸੀ?
ਮੈਂ ਕਰੈਕਟ ਸੱਤ ਵਜੇ। ਨਹੀਂ ਆਈ ਪੁਲਿਸ ਜੀ, ਪੁਲਿਸ ਹਜੇ ਤੱਕ ਨਹੀਂ ਪੁਲਿਸ ਆਈ, ਹਜੇ ਤੱਕ,
ਹੁਣ ਆਈ ਆ ਹਜੇ ਤਾਈਂ? ਹੁਣ ਕ- ਕਿੰਨਾ ਟਾਈਮ ਹੋ ਗਿਆ ਹੁਣ?
ਹਲੇ ਤੱਕ ਪੁਲਿਸ ਨਹੀਂ ਆਈ। ਕੀ ਟਾਈਮ ਹੈ?
ਹੁਣ ਚਲੋ ਕੋਈ ਨਹੀਂ।
ਹਾਂਜੀ।
ਤੇ ਉਹ ਪਿੰਡ ਦੇ ਸੀ ਹਮਲਾਵਰ ਜਿਹੜੇ?
ਹਾਂਜੀ, ਪਿੰਡ ਦੇ ਜੀ ਸਾਰੇ।
ਤੁਸੀਂ ਜਾਣਦੇ ਹੋ ਸਾਰਿਆਂ ਨੂੰ?
ਹਾਂਜੀ, ਅਸੀਂ ਜਾਣਦੇ ਸਾਰਿਆਂ ਨੂੰ ਹੀ।
ਕੀ ਕੀ ਨੁਕਸਾਨ ਹੋਇਆ, ਦੱਸਿਓ ਮਾੜਾ ਜਿਹਾ।
ਸਾਡਾ ਕੂਲਰ, ਫਰਿੱਜ ਖਿੱਚ ਕੇ ਸਾਡੀ ਪਰਲੇ ਪਾਸੇ ਲੈ ਗਏ ਆ। ਵਾਸ਼ਿੰਗ ਮਸ਼ੀਨ ਦਾ ਪੱਕਾ ਨਹੀਂ ਛੱਡਿਆ, ਕੂਲਰ ਸਾਡੇ।
ਮਤਲਬ ਟੋਟਲੀ ਸਮਾਨ ਆ ਜੋ ਵੀ ਆ ਅਹ, ਹੈਗਾ।
ਹਾਂਜੀ, ਸਿੰਕ, ਟੂਟੀਆਂ, ਸਾਰਾ ਹੀ ਟੋਟਲੀ ਘਰ ਦਾ ਕੱਖ ਵੀ ਨਹੀਂ ਛੱਡਿਆ ਉਹਨਾਂ ਨੇ। ਮੈਂ ਜੀ ਟਿਊਸ਼ਨ ਪੜ੍ਹਾਉਂਦੀ ਹਾਂ, ਮੇਰੇ ਬੱਚਿਆਂ ਦੀ ਹੁੰਦੀ ਦੋ ਹਜ਼ਾਰ ਮੇਰੀ ਇਨਕਮ ਮਹੀਨੇ ਦੀ ਜੀ, ਉਹਦੇ ਨਾਲ ਹੀ ਸਭ ਦਾ ਪਾਉਂਦੇ। ਮਾਂ ਮੇਰੀ ਦੀ ਪੈਨਸ਼ਨ ਲੱਗੀ ਸੀ, ਉੱਤੋਂ ਆਪਣੇ ਘਰ ਦਾ ਗੁਜ਼ਾਰਾ ਕਰਦੇ ਆ ਜੀ। ਹਾਂਜੀ, ਸਾਰਾ ਸਾਰਾ ਪਿੰਡ ਉਹਨਾਂ ਦੀ ਮਦਦ ਆ ਜੀ, ਸਾਡੀ ਸੁਣਵਾਈ ਕੋਈ ਨਹੀਂ ਕਰਦਾ। ਸਰਪੰਚ ਸਾਡੀ ਸੁਣਵਾਈ ਨਹੀਂ ਕਰਦਾ।
ਕਿਉਂ ਨਹੀਂ ਕਰਦਾ, ਕਾਰਨ ਕੀ ਆ?
ਜਦੋਂ ਜੀ ਵੋਟਾਂ ਹੋਈਆਂ ਸੀ, ਆਪੋਜ਼ਿਟ ਪਾਰਟੀ 'ਚ ਸੀਗੇ, ਤਾਂ ਕਰਕੇ ਨਹੀਂ ਕਰਦਾ ਸਾਡੀ ਮਦਦ।
ਅੱਛਾ ਅੱਛਾ। ਕਿਤੇ ਇਹ ਤਾਂ ਨਹੀਂ ਤੁਹਾਡੇ ਪ- ਪ- ਭਰਾ ਦਾ ਕੋਈ ਉਹ ਇੱਥੇ ਕੋਈ ਹੈ? ਅੱਛਾ, ਇਦਾਂ ਦੀ ਕੋਈ ਨਹੀਂ।
ਨਹੀਂ ਨਹੀਂ ਨਹੀਂ, ਏਦਾਂ ਦੀ ਨਹੀਂ ਗੱਲ ਹੈਗੀ।
ਅੱਛਾ।
ਉਹ ਚਲੋ ਵੀਰ ਮੈਂ ਜਿੱਦਣ ਲੜਾਈ ਹੋਈ ਉਹ ਵਿੱਚ ਨਹੀਂ ਸੀਗਾ।
ਹਮ, ਅੱਛਾ ਅੱਛਾ, ਠੀਕ ਹੈ।
ਹਾਂਜੀ, ਉਹ ਵਿੱਚ ਨਹੀਂ ਸੀਗਾ ਸਾਡੀ। ਅਸੀਂ ਉਹਨਾਂ ਨੂੰ ਦੱਸ ਕੇ ਵੀ ਆਏ ਸਾਡਾ ਮੁੰਡਾ ਵਿੱਚ ਨਹੀਂ, ਉਹ ਫੇਰ ਵੀ ਨਹੀਂ ਮੰਨੇ।
ਮਤਲਬ ਉਹ, ਅ,
ਹਾਂਜੀ।
ਉਹਨਾਂ ਨੂੰ ਲੱਗਦਾ ਵੀ ਇਹਨਾਂ ਦੇ ਲੜਕੇ ਦੀ ਕੋਈ ਗਲਤੀ ਆ, ਤਾਂ ਕਰਕੇ ਰੰਜਿਸ਼ ਰੱਖਦੇ ਆ।
ਗਲਤੀ ਆ, ਹਾਂਜੀ ਹਾਂਜੀ ਹਾਂਜੀ।
ਹੁਣ ਮਾਤਾ ਤੁਹਾਡੀ ਕਿੱਥੇ ਆ?
ਜੀ ਚਲੋ ਜੇ ਉਹਨੇ ਗਲਤੀ ਵੀ ਕਰਤੀ, ਸਾਡਾ ਵਿੱਚ ਲਿੰਕ ਹੀ ਨਹੀਂ, ਸਾਡੇ ਨਾਲ ਲੈਣ ਦੇਣ ਨਹੀਂ, ਅਸੀਂ ਬੇਦਖਲ ਕੀਤਾ ਹੋਇਆ ਉਹਨੂੰ।
ਹਾਂ।
ਹਾਂਜੀ।
ਕੀ ਮੰਗ ਕਰਦੇ ਆ?
ਮੰਗ ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਮੇਰੀ ਰਿਕਵੈਸਟ ਹੀ ਆ ਜੀ, ਸਾਡੀ ਸੁਣਵਾਈ ਹੋਵੇ। ਸਾਡੇ ਘਰ ਦਾ ਕੋਈ ਫੱਕਾ ਨਹੀਂ ਛੱਡਿਆ, ਸਾਡਾ ਰਹਿਣ ਦਾ ਕੋਈ ਥਾਂ ਨਹੀਂ ਹੈਗਾ ਵੀ ਇਹ ਸਾਡਾ ਸਿਰ ਤੇ ਨਹੀਂ ਹੋਏਗਾ। ਹਾਂ, ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਅਸੀਂ ਕਿੱਥੇ ਰਵਾਂਗੇ? ਸਾਡੀਆਂ ਤਾਂ ਸੀਟਾਂ ਨਹੀਂ ਉਹਨਾਂ ਨੇ ਛੱਡੀਆਂ, ਲੈਟਰਿੰਗ ਵਾਲੀਆਂ, ਕੋਈ ਪਾਣੀ ਦਾ ਨਹੀਂ ਛੱਡਿਆ ਉਹਨਾਂ ਨੇ, ਰੋਟੀ ਦਾ ਨਹੀਂ। ਸਾਡੇ ਚੁੱਲ੍ਹੇ ਤੋੜ ਗਏ, ਗੈਸ ਸਾਡਾ ਸਭ ਸਿਲੰਡਰ ਚੱਕ ਕੇ ਲੈ ਗਏ ਆ ਜੀ। ਉਹਨਾਂ ਨੇ ਨਹੀਂ ਕੋਈ ਵੀ ਛੱਡਿਆ ਸਾਡੇ ਘਰ ਦਾ।
ਸਾਡੇ ਘਰ ਨਗਦੀ ਪਈ।
ਹਾਂਜੀ, ਸਾਡੇ ਘਰ ਪੈਸੇ ਵੀ ਚਾਲੀ ਪੰਜਾਹ ਹਜ਼ਾਰ ਰੁਪਈਆ, ਉਹ ਵੀ ਸਾਡੀ ਅਲਮਾਰੀ 'ਚ। ਹੁਣ ਮੈਂ ਆਈ ਹਾਂ ਆਪਣੇ ਘਰੇ, ਜਦੋਂ ਠੰਡ ਠੰਡੋਲਾ ਹੋਇਆ ਤਾਂ ਉਹ ਵੀ ਚੱਕ ਕੇ ਲੈ ਗਏ ਜੀ ਚਾਲੀ ਪੰਜਾਹ ਹਜ਼ਾਰ ਰੁਪਈਆ।
ਭੈਣ ਜੀ, ਕੀ ਤੁਹਾਡਾ ਨਾਮ ਔਰ ਕਿਹੜਾ ਪਿੰਡ ਹੈ?
ਮੇਰਾ ਰਮਨਦੀਪ ਕੌਰ ਨਾਂ ਭਾਜੀ, ਕਿਸ਼ਨ ਸਿੰਘ ਵਾਲਾ ਸਾਡਾ ਪਿੰਡ ਆ। ਸਾਢੇ ਪੰਜ ਵਜੇ ਘਟਨਾ ਕੀਤੀ ਇਹਨਾਂ ਨੇ।
ਕਿਹਨਾਂ ਨੇ ਕੀਤੀ ਆ, ਕੀ ਕੀਤੀ ਆ?
ਸਾਡੀ ਤੋੜ ਭੰਨ ਕੀਤੀ, ਗੱਡੀ ਦੀ ਤੋੜ ਭੰਨ ਕੀਤੀ, ਆਣ ਕੇ ਮੇਰੇ ਕੋਠੀ ਦੇ ਸ਼ੀਸ਼ੇ ਭੰਨੇ।
ਕਿਹਨਾਂ ਲੋਕਾਂ ਨੂੰ ਕੀਤੀ ਗਈ ਭੰਨ ਤੋੜ?
ਮਨੀ ਸ਼ਨੀ, ਕਾਲਾ ਗੋਰਾ, ਸਾਰੇ ਉਹਨਾਂ ਦਾ ਟੱਬਰ ਜੀ।
ਕਿੰਨੇ ਕੁ ਜਾਣੇ ਸੀਗੇ?
ਇਹ ਵੀਹ ਪੱਚੀ ਜਾਣੇ ਸੀ, ਵੀਹ ਪੱਚੀ ਜਾਣੇ ਸੀ, ਬੁੜੀਆਂ ਨਾਲ ਦਾਤਰ ਲੈ ਕੇ ਆਏ।
ਤੇ ਕੀ ਕਾਰਨ ਕੀ ਸੀਗਾ?
ਕਾਰਨ ਭਾਜੀ ਸਾਡਾ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਲੈਣਾ ਨਹੀਂ, ਕੋਈ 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 ਖ- ਹਾਂਜੀ
ਇਹ ਤੋਂ ਪਹਿਲੋਂ ਵੀ ਅਸੀਂ ਨਾ ਚਾਰ ਪੰਜ ਪਰਿਵਾਰਾਂ ਨਾਲ ਗੱਲਬਾਤ ਕੀਤੀ ਆ, ਉਹਨਾਂ ਦਾ ਕਹਿਣਾ ਵੀ ਸਾਡੀ ਕੋਈ ਰੰਜਿਸ਼ ਨਹੀਂ ਪੁਰਾਣੀ।
ਹਾਂਜੀ। ਨਹੀਂ, ਕੋਈ ਸਾਡੀ ਰੰਜਿਸ਼ ਨਹੀਂ।
ਜੇਕਰ ਰੰਜਿਸ਼ ਨਹੀਂ ਤੇ ਫਿਰ ਇਹਦੇ ਇੱਕ ਪਿਛਲੇ ਕਾਰਨ ਕੀ ਆ ਇਹ?
ਸਾਡਾ ਕੋਈ ਕਿਸੇ ਦੇ ਨਾਲ ਕੋਈ ਕਾਰਨ ਨਹੀਂ। ਮੈਂ ਪਿੰਡ ਦੀ ਕੁੜੀ ਹਾਂ, ਮੈਂ ਘਰੇ ਇੱਥੇ ਰਹਿ ਰਹੀ ਹਾਂ।
ਮੁੰਡਿਆਂ ਮੁੰਡਿਆਂ ਦੀ ਲੜਾਈ, ਮੁੰਡਿਆਂ ਮੁੰਡਿਆਂ ਦੀ ਲੜਾਈ ਆਪਸ।
ਆਪਸ ਵਿੱਚ ਮੰਡੀਰ ਖਾਨੇ ਦੀ ਲੜਾਈ ਆ ਉਹਨਾਂ ਦਾ। ਉਹਨਾਂ ਨੇ ਮੋਟਰਸਾਈਕਲ ਲੈਣ ਦਾ, ਉਹ ਉਹਨਾਂ ਨਾਲ ਲੜਦੇ ਆ, ਉਹ ਉਹਨਾਂ ਨਾਲ ਲੜਦੇ ਆ, ਤਾਂ ਦੂਜੇ ਕਹਿੰਦੇ ਜੀ ਇੱਕ ਦੂਜੇ ਨਾਲ ਭੰਨ ਤੋੜ ਇੱਕ ਦੂਜਿਆਂ ਨੇ ਨਜਾਇਜ਼ ਕਰੀ ਜਾਂਦੇ ਆ।
ਜੇਕਰ ਬੱਚਿਆਂ ਦੀ ਵੀ ਆਪਸੀ ਹੈਗੀ ਆ ਕੋਈ ਹੈ ਨਾ ਤੂੰ ਤੜਾਕ ਆ,
ਸਾਡੇ ਬੱਚਿਆਂ ਦੇ ਨਹੀਂ, ਸਾਡਾ
ਸਾਡੇ ਬੱਚਿਆਂ ਦੀ ਕੋਈ ਲੜਾਈ ਨਹੀਂ ਗੀ।
ਤੇ ਕਾਨੂੰਨ ਆ ਉਹ ਇਨਸਾਫ ਦਊਗਾ। ਇਹ ਸਮਾਨ ਭੰਨਣ ਦੀ ਕੀ ਗੱਲ ਹੋਈ ਹੈ ਨਾ?
ਹਾਂਜੀ, ਮੈਂ ਤਾਂ ਰਾਤ ਬੱਚੇ ਲੈ ਕੇ ਆਪਣੇ ਲੁੱਕ ਕੇ ਬਚੀ ਹਾਂ। ਤੜਕੇ ਜਦੋਂ ਭੰਨ ਭੰਨ ਤੋੜ ਕੀਤੀ, ਨਾਲ ਖੁਦ ਮੈਂਬਰ ਆਏ
ਭੰਨ ਤੋੜ ਕਰਵਾ।
ਭੰਨ ਤੋੜ ਕਰਾਉਣ।
ਅੱਛਾ, ਜਦੋਂ ਤੁਹਾਡੇ ਘਰ ਦੀ ਭੰਨ ਤੋੜ ਕੀਤੀ ਉਦੋਂ ਮੌਜੂਦਗੀ ਪੰਚਾਇਤ ਦੀ ਮੌਜੂਦਗੀ 'ਚ ਕੀਤੀ ਆ?
ਮੈਂਬਰ ਸੀ ਜੀ ਨਾਲ।
ਮੈਂ ਹੋਇਆ ਤੇ ਉੱਥੇ ਬੋਲਦਾ ਹੈਂ।
ਹਾਂ, ਇਹਦੇ ਕੋਈ ਲੋੜ ਨਹੀਂ, ਇਹਨਾਂ ਦੇ ਪਹਿਲਾਂ ਵੀ ਲੜਾਈ ਹੋਈ।
ਜਿੱਥੋਂ ਮਰਜ਼ੀ ਸਾਡੇ ਆਂਢ ਗੁਆਂਢ ਤੋਂ ਇਨਕੁਆਇਰੀ ਕੀਤੀ ਜਾਵੇ।
ਸਾਡੇ ਆਂਢ ਗੁਆਂਢ ਤੋਂ ਵੀ ਇਨਕੁਆਰੀ ਕੀਤੀ ਜਾਵੇ। ਸਾਡਾ ਕੋਈ ਲੜਾਈ ਫਸਾਦ ਵਿੱਚ ਉਦਣ ਵੀ ਅਸੀਂ ਗੁਆਂਢੀਆਂ ਦੇ ਘਰ ਜਾ ਕੇ, ਆਪਣੀ ਮੇਰੀ ਭਰਜਾਈ ਆ, ਚਾਚੇ ਦੀ ਨੂੰਹ ਵਾ, ਉਹਨਾਂ ਦੇ ਘਰ ਜਾ ਕੇ ਅਸੀਂ ਬਚੇ ਹਾਂ।
ਪਹਿਲੋਂ ਵੀ ਲੜਾਈ ਹੋਈ ਹੈ?
ਹਾਂਜੀ, ਪਹਿਲਾਂ ਵੀ ਇਹਨਾਂ ਦੀ ਮੰਡੀਰ ਦੀ ਇੱਕ ਦੂਜੇ ਨਾਲ ਲੜਾਈ ਹੋਈ ਆ।
ਪਹਿਲਾਂ ਵੀ ਹੋ ਗਈ ਆ, ਚਾਰ ਪੰਜ ਦਿਨ ਪਹਿਲਾਂ ਬੜੇ ਦਿਨਾਂ ਦੀ ਲੜਾਈ ਚੱਲਦੀ ਪਈ ਆ।
ਅੱਛਾ, ਗੱਲ ਹੈਗੀ ਆ ਵੀ ਕੁਝ ਪਿੰਡ ਦੇ ਨੌਜਵਾਨਾਂ ਦੀ ਆ, ਬੱਚਿਆਂ ਦੀ ਆ,
ਹਾਂ,
ਹਾਂਜੀ ਹਾਂਜੀ, ਬੱਚਿਆਂ
ਤੇ
ਬੱਚਿਆਂ ਦੀ ਗੱਲ।
ਦੀ।
ਪੰਚਾਇਤ ਦਾ ਪੰਚਾਇਤ ਫਿਰ ਕੀ ਕਰ ਰਹੀ ਹੈ ਪੰਚਾਇਤ ਦਾ?
ਉਹਨਾਂ ਦੇ ਮਾਂ ਪਿਓ ਮਾਸਾ ਨਹੀਂ ਉਹਨਾਂ ਨੂੰ ਡੱਕਦੇ।
ਪੰਚਾਇਤ ਇਹੋ ਗੱਲ ਕਰ, ਪੰਚਾਇਤ ਗੌਰ ਨਹੀਂ ਕਰ ਰਹੀ।
ਪੰਚਾਇਤ ਸਾਡਾ ਕੋਈ ਨਹੀਂ, ਪਹਿਲਾਂ ਵੀ ਸਾਡਾ ਤੋੜ ਭੰਨ ਕੀਤੀ, ਪਹਿਲਾਂ ਵੀ ਆਣ ਕੇ ਸਾਡਾ ਕੁਛ ਨਹੀਂ ਵੇਖਿਆ ਕਿਸੇ ਨੇ। ਹੁਣ ਵੀ ਸਾਡੇ ਤੋੜ ਭੰਨ ਕੀਤੀ ਸਾਡੇ ਘਰ ਆਣ ਕੇ। ਸਰਪੰਚ ਦਾ ਫਰਜ਼ ਆ ਦੋਵਾਂ ਪਾਰਟੀਆਂ ਵੱਲ ਵੇਖੋ।
ਮਤਲਬ ਤੁਹਾਡੇ ਕਹਿਣ ਦਾ ਭਾਵ ਆ ਵੀ ਪੰਚਾਇਤ ਜਿਹੜੀ ਉਹ ਨੌਜਵਾਨਾਂ ਨੂੰ, ਦੋਸ਼ੀ ਨੌਜਵਾਨਾਂ ਨੂੰ ਸ਼ਹਿ ਦੇ ਰਹੀ ਆ।
ਜਦੋਂ ਟੁੱਟ ਭੱਜ ਹੁੰਦੀ, ਦੋਵਾਂ ਪਾਰਟੀਆਂ ਲਈ ਜਾਓ ਵੇਖੋ। ਹਾਂਜੀ ਹਾਂਜੀ। ਜੀ
ਸ਼ਹਿਰ ਦੇ ਦੋਵਾਂ ਪਾਰਟੀਆਂ ਨੂੰ ਹੀ, ਇਹ ਇੱਕ ਨੂੰ ਨਹੀਂ ਕਹਿੰਦੇ ਤੇ ਦੋਵਾਂ ਨੂੰ।
ਕੀ ਕੀ ਮੰਗ ਕਰਦੇ ਆ?
ਅਸੀਂ ਇਹ ਮੰਗ ਕਰਦੇ ਵੀ ਸਾਡਾ
ਇਹ ਸਾਨੂੰ ਇਨਸਾਫ ਚਾਹੀਦਾ।
ਇਨਸਾਫ ਮਿਲੇ।
ਇਨਸਾਫ ਹੋ ਜਾਵੇ।
ਮਾਤਾ ਜੀ, ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਹੈ?
ਰਾਣੀ ਕਿਸ਼ਨ ਸਿੰਘ ਵਾਲਾ।
ਤੁਹਾਡੇ ਪਿੰਡ ਵਿੱਚ ਕੁਝ ਲੋਕਾਂ ਵੱਲੋਂ ਭੰਨ ਤੋੜ ਕੀਤੀ ਗਈ ਆ, ਕੀ ਹੈਗਾ ਪੂਰਾ ਮਸਲਾ?
ਇਹ ਸਰ ਭੰਨ ਤੋੜ ਕੀਤੀ ਆ ਵੀ ਕੁੜੀ ਨੂੰ ਇਹਨਾਂ ਨੇ ਛੇੜਿਆ ਸੀਗਾ, ਉਹ ਤੋਂ ਹੀ ਕੰਮ ਚੱਲਿਆ ਵਾ ਇਹਨਾਂ ਮੁੰਡਿਆਂ ਨੇ ਰਲ ਕੇ, ਤੇ ਉਦੋਂ ਤੋਂ ਹੀ ਲੜਾਈ ਜਿਹੜੀ ਆ ਪਈ ਜਾਂਦੀ ਆ। ਤੇ ਜਿਹੜਾ ਸਾਡਾ ਵੀ ਇਹਨਾਂ ਨੇ ਚੋ- ਚੋਰੀ ਕਰਕੇ ਸਾਡਾ ਫੋਨ ਵੀ ਲੈ ਗਏ ਛੱਤੀ ਹਜ਼ਾਰ।
ਜਿਹੜੀ ਕੁੜੀ ਨੂੰ ਛੇੜਿਆ ਉਹ ਵੀ ਤੁਹਾਡੇ ਪਿੰਡ ਦੀ ਆ?
ਹਾਂਜੀ, ਕਿਸ਼ਨੇ ਹਾਲ ਦੀ ਆ।
ਜਿਨ੍ਹਾਂ ਨੇ ਛੇੜਿਆ ਉਹ ਵੀ ਤੁਹਾਡੇ ਪਿੰਡ ਦੇ ਆ?
ਉਹ ਸਾਡੇ ਦੋਹਤੇ ਆ ਪਿੰਡ ਦੇ, ਮਤਲਬ ਪ੍ਰਗਾਸਪੁਰ ਦੇ ਦੋਹਤੇ ਆ ਤੇ ਲਾਵਲੇ ਪਿੰਡ ਦੇ ਆ।
ਅੱਛਾ, ਕੀ ਉਹਨਾਂ ਤੇ ਤੁਸੀਂ ਕਾਰਵਾਈ ਕਰਾਈ ਸੀਗੀ?
ਕਾਰਵਾਈ ਕੀਤੀ, ਸਾਡੀ ਕੋਈ ਹੋਈ ਨਹੀਂ, ਸੁਣਵਾਈ ਨਹੀਂ ਹੋਈ ਕੋਈ ਵੀ।
ਉਹਨਾਂ ਮੁੰਡਿਆਂ ਨੂੰ ਕੋਈ ਨਹੀਂ, ਜੇਕਰ ਕੋਈ ਉਹਨਾਂ ਤੇ ਕੋਈ ਤੁਸੀਂ ਕਾਰਵਾਈ ਨਹੀਂ ਕਰਾਈ, ਫਿਰ ਉਹ ਤੁਹਾਡੀ ਤਾਂ ਪਿੰਡ 'ਚ ਆ ਕੇ।
ਨਹੀਂ ਫੜ ਹੋਇਆ, ਕੋਈ ਨਹੀਂ ਸੁਣਵਾਈ ਕੀਤੀ ਆ। ਨਹੀਂ ਕਰਵਾਈ ਸੀ ਇਹਨਾਂ ਨੇ ਤੇ ਮਤਲਬ ਬਿਆਨ ਨਹੀਂ ਸਾਰੇ ਉਹਨਾਂ ਦਿੱਤੇ ਵੀ ਕੁੜੀ ਵਾਲਿਆਂ ਨੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਉਹਨਾਂ ਬਿਆਨ ਨਹੀਂ ਸੀ ਦਿੱਤੇ। ਮੈਂ ਅਸੀਂ ਐਵੇਂ ਕਾਹਤੋਂ ਕਹੀਏ, ਤੇ ਜੇ ਮੁੜ ਕੇ ਲੜਾਈ ਇਹਨਾਂ ਨੇ ਪਾ ਲਈ ਆ ਮੁੰਡਿਆਂ ਦੇ ਸਿਰਿਆ, ਲੜਾਈ ਪੈ ਗਈ ਆ ਤੇ ਇੱਕ ਦੂਜੇ ਨੂੰ ਜਲਾਮ ਲਾਉਣ ਡਏ।
ਹਾਂ, ਮੰਨ ਲਓ ਇਸ ਚੀਜ਼ ਦੀ ਰੰਜਿਸ਼ ਰੱਖਦੇ ਆ।
ਹਾਂਜੀ ਹਾਂਜੀ। ਤੇ ਸਾਡਾ ਘਰ ਉਧਰਲੇ ਬੰਨੇ ਆ।
ਤੁਹਾਡਾ ਘਰ ਕਿਹੜਾ ਵਾ? ਕੀ ਤੁਹਾਡਾ ਨੁਕਸਾਨ ਹੋਇਆ?
ਸਾਡਾ ਹੋਇਆ ਛੱਤੀ ਹਜ਼ਾਰ ਦਾ ਫੋਨ ਚੱਕਿਆ ਵਾ ਤੇ ਪੰਜ ਹਜ਼ਾਰ ਨਗਦ ਕੈਸ਼ ਖੜਿਆ ਵਾ ਟਰੰਕ ਦੇ ਵਿੱਚ।
ਇਹ ਕਦੋਂ ਦੀ ਘਟਨਾ ਵਾ?
ਇਹ ਅਠਾਰਾਂ ਤਰੀਕ ਦੀ, ਪਿਛਲੇ ਮਹੀਨੇ ਅਠਾਰਾਂ ਤਰੀਕ।
ਫਿਰ ਤੁਸੀਂ ਪੁਲਿਸ ਰਿਪੋਰਟ ਕਰਾਈ ਆ?
ਹਾਂਜੀ, ਕੀਤੀ ਸੀ ਤੇ ਕੋਈ ਗੱਲਬਾਤ ਨਹੀਂ ਸਾਡੀ ਸੁਣੀ। ਮੈਂ ਗਈ ਸੀ ਥਾਣੇ।
ਤੇ ਰਾਤ ਕਿਹੜੇ ਕਿਹੜੇ ਘਰਾਂ 'ਚ ਭੰਨ ਤੋੜ ਹੋਈ ਆ?
ਰਾਤ ਇਹ ਪ- ਹੋਈ ਆ ਪੰਜਾਂ ਸਾਡੇ ਬੰਨੇ ਹੋਈ ਆ, ਦੋ ਤਿੰਨਾਂ ਘਰਾਂ ਦੇ ਵਿੱਚ ਹੋਈ ਆ।
ਆਹ ਜਿਹੜਾ ਸਮਾਨ ਸੜਕ ਤੇ ਖਿੰਦਰਿਆ ਇਹ ਕਿਹਦਾ ਵਾ?
ਇਹ ਉਹਨਾਂ ਨੇ ਆਪ ਹੀ ਭੰਨਿਆ ਹੋਊਗਾ, ਆਪਾਂ ਨੂੰ ਨਹੀਂ ਪਤਾ।
Okay okay.
ਹਾਂਜੀ
ਤੇ ਫਿਰ ਤੁਸੀਂ ਹੁਣ ਇਹ ਪਿੰਡ ਵਾਲਿਆਂ ਨੇ ਇਹ ਕੋਈ ਅ, ਪੁਲਿਸ ਰਿਪੋਰਟ ਕਰਾਈ ਆ?
ਹਾਂਜੀ। ਰਿਪੋਰਟ ਕਰਵਾਈ ਤਾਂ ਹੈਗੀ ਸਰ, ਹੁਣ ਫੇਰ ਆਉਣ ਡੇ ਆ, ਹੁਣ ਉਹ ਸੌ ਡੇਢ ਸੌ ਬੰਦਾ ਹੁੰਦਾ, ਫਿਰ ਕੀ ਕਰੀਏ ਅਸੀਂ, ਕੀ ਕਰੀਏ ਦੱਸੋ?
ਨਹੀਂ, ਪੁਲਿਸ ਮੌਕਾ ਦੇਖਣ ਆਈ ਆ?
ਹਾਂਜੀ, ਆਏ ਸੀਗੇ, ਮੌਕਾ ਵੇਖ ਕੇ ਚਲੇ ਗਏ ਆ, ਬਾਅਦ ਚ ਕੁਛ ਨਹੀਂ, ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ।
ਕੀ ਵਿਸ਼ਵਾਸ ਹੋਇਆ ਤੁਹਾਨੂੰ? ਪੰਚਾਇਤ ਕੀ ਕਰ ਰਹੀ ਹੈ ਇਹਦੇ ਵਿੱਚ?
ਪੰਚਾਇਤ ਵਿਚਾਰਿਆਂ ਨੇ ਕੀ ਕਹਿਣਾ, ਪੰਚਾਇਤ ਤੁਹਾਨੂੰ ਪਤਾ ਹੀ ਹੁਣ ਪੰਚਾਇਤ ਕੀ ਕਰੂਗੀ ਉੱਥੇ ਜਾ ਕੇ, ਜਦੋਂ ਇੰਨੇ ਬੰਦੇ ਸੌ ਡੇਢ ਸੌ ਬੰਦਾ ਆਜੂ ਗਾੜੀ ਤੇ ਕੀ ਕਰਾਂਗੇ ਆਪਾਂ?
ਤੁਹਾਡੇ ਜਿਹੜੇ ਅ, ਘਰ ਵਾਲਾ ਉਹ ਹੈਗਾ ਮੈਂਬਰ ਪੰਚਾਇਤ, ਉੱਤੇ ਵੀ ਇਲਜ਼ਾਮ ਲੱਗੇ ਕਿ ਉਹਦੀ ਹਾਜ਼ਰੀ ਵਿੱਚ ਭੰਨ ਤੋੜ ਕੀਤੀ ਹੈ, ਇਹਦਾ ਕੀ ਕਾਰਨ ਸਮਝਦੇ ਤੁਸੀਂ?
ਹਾਂਜੀ, ਮੈਂਬਰ ਪੰਚਾਇਤ। ਹਾਂਜੀ, ਇਹ ਤਾਂ ਹੈ ਹੀ ਆ ਫਿਰ ਆਪਾਂ ਨੇ ਸਰ ਕੀਤੀ ਤੋੜ ਭੰਨ ਸਾਹਮਣੇ ਹੋਈ ਆ, ਅਸੀਂ ਤਾਂ ਆਪ ਮੌਕੇ ਤੇ ਗਏ ਆ।